ਰਾਵੀ ਦਰਿਆ ਤੋਂ ਪਾਰ ਬਾਰਡਰ ਕਿਨਾਰੇ ਵਸਦੇ ਦਰਜਨਾ ਪਿੰਡਾਂ ਲਈ ਰਾਵੀ ਦਰਿਆ ਉੱਪਰ ਹਰ ਸਾਲ ਪੈਂਟੂਨ ਪੁਲ ਬਣਾਇਆ ਜਾਂਦਾ ਹੈ ਪਿਛਲੇ 2 ਦਿਨਾਂ ਤੋਂ ਹੋਰ ਹੀ ਲਗਾਤਾਰ ਬਰਸਾਤ ਕਾਰਨ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਪੈਂਟੂਨ ਪੁਲ ਦਾ ਕੁਝ ਹਿੱਸਾ ਪਾਣੀ ਵਿੱਚ ਰੁੜ ਗਿਆ ਹੈ ਅਤੇ ਆਉਣ ਜਾਣ ਵਾਲਿਆਂ ਵਾਸਤੇ ਬੜੀ ਮੁਸ਼ਕਲ ਖੜੀ ਹੋ ਗਈ ਹੈ ਆਹ ਦਿਖਾਉਂਦੇ ਆ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਬਿਊਰੋ ਚੀਰ ਜਿਸਪਾਲ ਚੰਦਰਨ ਗੁਰਦਾਸਪੁਰ ਦੀ ਇਹ ਖਾਸ ਰਿਪੋਰਟ

ਸਿੰਜ ਅੱਜ ਜਿਹੜਾ ਪਾਣੀ ਦਾ ਪੱਦਰ ਵਧਿਆ ਕਿੰਨੇ ਵੇ ਦਾ ਵਧਿਆ ਪਾਣੀ ਦਾ ਪੱਦਰ ਇਹ ਪਾਣੀ ਦੇ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਮੋੜਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸੂਰ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਮੰਗੇ ਹੋਏ ਕਰਨੀਆਂ ਮੈਂ ਸਾਡੇ ਗਊਆ ਕੋਲ ਲਾ ਦੇਓ ਸਰਕਾਰ ਨਹੀਂ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਆ ਜੋ ਕਰਨਾ ਤੋਹਾਂ ਕਰਨਾ ਤੇ ਇਹ ਮੜਾ ਮੋਠਾ ਹੈ ਗਰੀਬ ਬੰਟਾ ਜਿਹੜੀ ਜਨਾ 5000 ਦੁਨੀਆ ਫਾ ਲੱਗੀ ਹੈ ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਆ ਅੱਗੇ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਚੱਕੀ ਕਰਦੇ ਹਾਂ ਠੀਕ ਹੈ ਪਾਪੀ ਮੇਰਾ ਸਤਨ ਸਿੰਘ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਆ ਪ ਗਿਆ ਜੀ ਤੁਸੀਂ ਪਾਣੀ ਹਾਂ ਜੀ ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ ਹੋਲ ਨੂੰ ਨੁਕਸਾਨਾ ਜੀ ਰੈਂਪਾ ਦੋਨਾਂ ਛਾਟਾਂ ਦੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜੇ ਜ਼ਿਆਦਾ ਪਾਣੀ ਹੋਰ ਚੜ ਗਿਆ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ ਕੁਝ ਬੰਦੇ ਫਸ ਕੇ ਪਾਰ ਵੀ ਹੋ ਗਏ ਜੀ ਵਿਆਹ ਲਈ ਅੱਛਾ ਉਹਨਾਂ ਵੀ ਕਾਫੀ ਪ੍ਰੋਬਲਮ ਹੈ ਜੀ ਬਹੁਤ ਜ਼ਿਆਦਾ ਹਾਂ ਜੀ ਹਾਂ ਜੀ ਬਹੁਤ ਮੁਸ਼ਕਲ ਹੈ ਜੀ ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੈ ਇਹ ਕਿਸ਼ਤੀ ਚਾਹੀਏ ਜੀ ਅੱਜ ਤੋਂ ਨੇ ਕਿਸ਼ਤੀ ਨਹੀਂ ਪੇਜੀ ਪਿੱਛੋਂ ਜੋਂੜਾ ਕੱਢਿਆ ਲਗ ਲਗ ਪਾਣੀ ਜੀ ਕਿਸ ਤੇ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਜੀ ਠੀਕ ਹੈ ਜੀ ਜੀ ਭਾਜੀ ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਰਾਤ ਰਹੀ ਪੇਕੇ ਤੇ ਮੈਨੂੰ ਜਾਣਾ ਸੀ ਪਹਾੜ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਬੇੜੀ ਨਹੀਂ ਪਿਆਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆ ਪ੍ਰੇਪਾਣੀ ਹੁਣ ਦੋ ਦਿਨ ਦਰਿਆਏ ਪਾਣੀ ਆਣਾ ਤੇ ਬੜੀ ਮੁਸ਼ਕਲ ਆ ਭਾਜੀ ਸਾਡੇ ਮੰਡ ਦਾ ਪੁਲ ਵੱਜਣਾ ਚਾਹੀਦਾ ਪੁਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਸ਼ ਬੇਰਿਓ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਪ੍ਰਕਾਰ ਜਿਹਾ ਐਸਾ ਨੂੰ ਇੱਥੇ ਸ਼ੇਰ ਦੇ ਆਣ ਕੇ ਬੈਠੇ ਜਿਆ ਕਿਹੜੇ ਪਿੰਡ ਤੋਂ ਆਵੋ ਜੀ ਅਸੀਂ 체ਬੇ ਜਾਣਾ ਆਪਾਂ ਵੀ 체ਬੇ 체ਬੇ ਸਾਡਾ ਘਰ ਕਿੱਥੇ ਗਏ ਸੀ ਅਸ ਵਿੱਚ ਗੁਰਦੁਆਰੇ ਅਦਰ ਮੈਂ ਆਉ ਕਾਨੂੰ ਮਾਣ ਵਾਲੇ ਨੇ ਤੇ ਕੇ ਨੇ ਪੁਰਾਣੇ ਛਾਂ ਲਿਆ ਆਂ ਅੱਜ ਦੀ ਮੈਂ ਗਈ ਦੀ ਸੀ ਸਰਾਪ ਨਾਲ ਤੇ ਤੇ ਕੇ ਰੇ ਹੋਣ ਮੈਂ ਅਚਾ ਉਸੇ ਨੂੰ ਚਾ ਚੂ ਪੀਤੀ ਰੋਟੀ ਖਾਧੀ ਤੇ ਮੈਂ ਦਾਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਘਰ ਦੇ ਹੱਥੋਂ ਤੇ ਨੰਗੇ ਵਾਲੀ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਸਾਡਾ ਪੱਕਾ ਪੋਲ ਬਣਨੂ ਪੱਕਾ ਪੁਲ ਬੰਨੋ ਪੱਕਾ ਦਰਿਆ ਪੱਕਾ ਚਾਰ ਛੇ ਤੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜ ਦੇ ਵਿੱਚ ਚਲੋ ਅਹੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ